ਘਰ ਵਿੱਚ ਕਲੇਸ਼, ਲੜਾਈ ਝਗੜਾ, ਕਿਸੇ ਵੀ ਕੰਮ ਨੂੰ ਹੱਥ ਪਾਉਣੇ ਆ, ਉਸੇ ਕੰਮ ਦੇ ਵਿੱਚ ਘਾਟਾ ਹੀ ਮਿਲਦਾ ਹੈਗਾ। ਹਰ ਇੱਕ ਕੰਮ ਨੂੰ ਇਸ ਤਰੀਕੇ ਨਾਲ ਲੱਗਦਾ ਜਿਵੇਂ ਕਿਸੇ ਦੀ ਬੁਰੀ ਨਜ਼ਰ ਲੱਗ ਚੁੱਕੀ ਹੁੰਦੀ ਹੈ, ਜਿਵੇਂ ਕਿਸੇ ਨੇ ਸਾਡੇ ਘਰ ਨੂੰ ਬਦਦੁਆ ਦੇ ਦਿੱਤੀ ਹੁੰਦੀ ਹੈ। ਬਦਦੁਆ ਤੇ ਬੁਰੀ ਨਜ਼ਰ ਕਹਿੰਦੇ ਹੁੰਦੇ ਨੇ, ਕਹਿੰਦੇ ਨਜ਼ਰਾਂ ਪੱਥਰਾਂ ਨੂੰ ਪਾੜ ਦਿੰਦੀਆਂ ਨੇ, ਇਨਸਾਨ ਕੀ ਚੀਜ਼ ਹੈਗੀ। ਅੱਜ ਕੱਲ ਆਪਾਂ ਬਹੁਤ ਦੇਖਿਆ ਵੀ ਕਿਸੇ ਕਿਸੇ ਦਾ ਨਾ ਬਹੁਤ ਸੋਹਣਾ ਕੰਮ ਚੱਲਦਾ ਹੁੰਦਾ, ਇੱਕੋ ਦਮ ਡਾਊਨ ਹੋ ਜਾਂਦਾ ਹੈ। ਘਰ ਦੇ ਵਿੱਚ ਅਜਿਹੀ ਬਿਮਾਰੀ ਆਉਂਦੀ ਹੈ ਕਿ ਜਾਣ ਦਾ ਨਾਮ ਹੀ ਨਹੀਂ ਲੈਂਦੀਆਂ। ਘਰ ਦੇ ਵਿੱਚ ਅਜਿਹੇ ਕਲੇਸ਼ ਪੈਂਦੇ ਨੇ ਕਿ ਖਤਮ ਹੋਣ ਦਾ ਨਾਮ ਨਹੀਂ ਲੈਂਦੇ। ਕਈ ਵਾਰੀ ਬਹੁਤ ਸੋਹਣਾ ਸਾਰਾ ਪਰਿਵਾਰ ਹੁੰਦਾ ਕਿ ਇੱਕ ਭੈਣ ਦਾ ਮੈਨੂੰ ਮੈਸੇਜ ਵੀ ਆਇਆ ਸੀ, ਗੁਰਸਿੱਖ ਪਰਿਵਾਰ ਹੈ, ਸਾਰਾ ਕੰਮਕਾਜ ਵੀ ਬਹੁਤ ਸੋਹਣਾ ਕਰਦੇ ਨੇ, ਪਰ ਕਹਿੰਦੇ ਬਰਕਤ ਨਹੀਂ ਹੈਗੀ ਬਿਲਕੁਲ ਘਰ ਦੇ ਵਿੱਚ ਵੀ। ਪਤਾ ਨਹੀਂ ਕੀ ਗੱਲ ਹੈਗੀ ਵੀ ਜੋ ਕੰਮ ਵੀ ਕਰਦੇ ਆ ਉਸੇ ਦੇ ਵਿੱਚ ਰੁਕਾਵਟ ਪੈਂਦੀ ਹੈ। ਇਸ ਦਾ ਮੇਨ ਕਾਰਨ ਕੀ ਹੈ, ਅੱਜ ਮੈਂ ਤੁਹਾਨੂੰ ਸਾਰੀ ਚੀਜ਼ ਦੱਸੂੰਗੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching, ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਉਹਦਾ ਚੈਨਲ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਅੱਜ ਨਾ ਕਈ ਬੰਦੇ ਇਹੋ ਜਿਹੇ ਇਹ ਹੁੰਦੇ ਆ ਕਿ ਜਿਹੜੇ ਦੂਸਰੇ ਤੋਂ ਵੈਸੇ ਹੀ ਬਦਦੁਆ ਲੈ ਲੈਂਦੇ ਨੇ ਬਿਨਾਂ ਮਤਲਬ ਤੋਂ। ਅੱਜ ਨਾ ਮੈਂ ਰਾਤ ਦਾ ਥੋੜਾ ਜਿਹਾ ਮੇਰੀ ਜਾੜ ਦੇ ਵਿੱਚ ਪੇਨ ਹੋ ਰਿਹਾ ਸੀਗਾ ਤੇ ਮੈਨੂੰ ਸਵੇਰੇ 1 ਵਜੇ ਜਾਗ ਆ ਗਈ ਤੇ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਸੋਚਿਆ ਵੀ ਚਲੋ ਮੋਬਾਈਲ ਤੇ ਬਹਿ ਕੇ 2 ਮਿੰਟ ਸਿਮਰਨ ਕਰ ਲੈਂਦੇ, ਕਿਉਂਕਿ ਇੰਨੀ ਜਲਦੀ ਨਹੀਂ ਉੱਠਣ, ਜਾੜ ਦੇ ਵਿੱਚ ਦਰਦ ਹੋ ਰਿਹਾ ਸੀ। ਜਦੋਂ ਮੈਂ ਮੋਬਾਈਲ ਚੱਕਿਆ, ਦੇਖੋ ਇੱਕ ਤਾਂ ਲੋਕ ਅੰਮ੍ਰਿਤ ਵੇਲੇ ਦਿਮਾਗ ਖਰਾਬ ਕਰ ਦਿੰਦੇ ਨੇ ਦੂਸਰੇ ਦਾ ਵੀ, ਖੁਦ ਤਾਂ ਉਹਨਾਂ ਦਾ ਹੈਗਾ ਹੀ ਹੈਗਾ। ਦੂਸਰਾ ਫਿਰ ਉਹਨੇ ਮੈਨੂੰ ਕਮੈਂਟ ਕੀਤਾ, ਕਹਿੰਦੀ ਇਹ ਟੋਟਕਿਆਂ ਨਾਲ ਕੁਝ ਨਹੀਂ ਹੁੰਦਾ ਹੈਗਾ, ਜਦੋਂ ਜਿਹੜੇ ਕਰਮਾਂ 'ਚ ਮਿਲਣਾ ਤੇ ਉਹ ਮਿਲ ਜੂਗਾ। ਤੇ ਮੈਂ ਸਿਰਫ ਉਹਨੂੰ ਉਹਦੇ ਤੇ ਹੱਥ ਜੋੜਤੇ ਵੀ ਠੀਕ ਹੈ, ਮੈਂ ਉਹਨੂੰ ਕੋਈ ਕਮੈਂਟ ਨਹੀਂ ਕੀਤਾ, ਮੈਂ ਉਹਨੂੰ ਕੁਝ ਨਹੀਂ ਕੀਤਾ। ਇਸ ਗੱਲ ਤੇ ਉਹਨੂੰ ਇੰਨੀ ਜਲਸ ਮਹਿਸੂਸ ਹੋਈ, ਇੰਨਾ ਜ਼ਿਆਦਾ ਉਹੀ ਕੁਝ ਕਹਿਣ ਦੀ ਹਿੰਮਤ ਰੱਖਦੇ ਹੋ ਨਾ, ਤਾਂ ਸੁਣਨ ਦੀ ਹਿੰਮਤ ਵੀ ਰੱਖਿਆ ਕਰੋ। ਮੈਂ ਅਕਸਰ ਕਹਿਣੀ ਆ ਵੀ ਮੈਨੂੰ ਕੋਈ ਵਿਊਆਂ ਦੀ ਲੋੜ ਨਹੀਂ, ਮੈਨੂੰ ਸਿਰਫ ਆਪਣੇ ਭੈਣ ਭਰਾ ਜਿਹੜਾ ਆਪਣੀ ਲਾਈਫ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਨੇ, ਵਾਹਿਗੁਰੂ ਨਾਲ ਜੁੜਨਾ ਚਾਹੁੰਦੇ ਨੇ, ਉਹ ਇਹ, ਕਿਉਂਕਿ ਵਿਊ ਦੇਣ ਵਾਲੇ ਮੈਨੂੰ ਕੋਈ ਅਜਿਹੇ ਨਹੀਂ ਹੈ ਕਿ ਵੀ ਤੁਹਾਡੇ ਇੱਕ ਵਿਊ ਦੇ ਨਾਲ ਮੈਂ ਕੋਈ ਲੱਖਾਂਪਤੀ ਕਰੋੜਪਤੀ ਬਣ ਜੂ। ਜਿਹਦੇ ਉੱਪਰ ਕਹਿੰਦੇ ਉਹ ਪ੍ਰਮਾਤਮਾ ਹੈ ਨਾ, ਉਹਨੂੰ ਕਿਸੇ ਦੀ ਲੋੜ ਨਹੀਂ ਹੁੰਦੀ ਹੈਗੀ। ਜਦੋਂ ਮੈਂ ਉਹਨੂੰ ਇਹ ਕਮੈਂਟ ਕਰਤਾ ਨਾ, ਫਿਰ ਉਹਨੇ ਮੈਨੂੰ ਕਮੈਂਟ ਕੀਤਾ, ਕਹਿੰਦੀ ਤੈਨੂੰ ਤਾਂ 100K view ਦੀ ਹੈ, ਕਹਿੰਦੀ ਹੋਰ ਤੈਨੂੰ ਕਹਿੰਦੀ ਕੀ ਚਾਹੀਦਾ ਹੈਗਾ, ਹੋਰ ਤੇਰੇ ਟੋਟਕਿਆਂ ਦੇ ਵਿੱਚ ਕੀ। ਵੀ ਕਹਿਣ ਤੋਂ ਭਾਵ ਹੈ ਵੀ 100K view ਕਿਹੜਾ ਤੂੰ ਮੈਨੂੰ ਕੱਲੀ ਦੇ ਦੇਂਗੀ। ਪਲੀਜ਼ ਮੈਂ ਅਜਿਹੇ ਜਿਹੜੇ ਭੈਣ ਭਰਾ ਕਮੈਂਟ ਕਰਦੇ ਨੇ ਨਾ, ਤੁਸੀਂ ਮੇਰੇ ਚੈਨਲ ਤੋਂ ਨਾ ਦੂਰ ਹੀ ਰਿਹਾ ਕਰੋ, ਕਿਉਂਕਿ ਇੱਕ ਤਾਂ ਅੰਮ੍ਰਿਤ ਵੇਲਾ ਸੀ, ਮੇਰਾ ਵੀ ਮਨ ਖਰਾਬ ਹੋਇਆ ਤੇ ਮੇਰੇ ਮਨ ਦੇ ਵਿੱਚੋਂ ਤੁਹਾਡੇ ਪ੍ਰਤੀ ਇੱਕ ਬਦਦੁਆ ਹੀ ਨਿਕਲੀ ਹੈ, ਹੋਰ ਕੁਝ ਨਹੀਂ। ਦੂਸਰਾ ਕਮੈਂਟ ਵੀ ਗਲਤ ਕਰਨਾ ਹੈ। ਤੁਸੀਂ ਜ਼ਿਆਦਾ ਸਿਆਣੇ ਹੋ ਤਾਂ ਤੁਸੀਂ ਆਪਣੇ ਕੋਲ ਰੱਖੋ ਆਪਣੀ ਸਿਆਣਪ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ। ਤੇ ਜਿਹੜੇ ਭੈਣ ਭਰਾ ਸੁਣਨਾ ਚਾਹੁੰਦੇ, ਜਿਹੜੇ ਭੈਣ ਭਰਾ ਆਪਣੇ ਜੀਵਨ ਦੇ ਵਿੱਚ ਹੰਢਾ ਕੇ ਆਪਣੀਆਂ ਉਹ ਚੀਜ਼ ਨੂੰ ਪੂਰਾ ਕਰਨਾ ਚਾਹੁੰਦੇ ਨਾ, ਅੱਜ ਉਹਨਾਂ ਵਾਸਤੇ ਮੈਂ ਬਹੁਤ ਸੋਹਣੀ ਚੀਜ਼ ਲੈ ਅਰਦਾਸ ਕਰਦੀ ਹਾਂ ਕਿ ਕਰਨਾ ਕੀ ਹੈ ਤੁਸੀਂ ਨੇ? ਸਭ ਤੋਂ ਪਹਿਲਾਂ ਤਾਂ ਦੇਖੋ ਬਦਦੁਆ ਕੀ ਹੁੰਦੀ ਹੈ ਕਿ ਆਪਣਾ ਚੱਲਦਾ ਚੱਲਦਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੰਮ ਰੁਕ ਜਾਣਾ। ਕਈ ਵਾਰੀ ਨਾ ਆਪਾਂ ਬਹੁਤ ਮਿਹਨਤ ਕਰਦੇ ਹਾਂ, ਪਰ ਉਹਦਾ ਫਲ ਆਪਾਂ ਨੂੰ ਰਿਜ਼ਲਟ ਐਂਡ ਤੇ ਜ਼ੀਰੋ ਹੀ ਮਿਲਦਾ। ਬਹੁਤ ਆਪਾਂ ਨੂੰ ਉਮੀਦ ਹੁੰਦੀ ਹੈ ਇਸ ਚੀਜ਼ ਤੋਂ ਵੀ ਆਹ ਮੇਰਾ ਇਦਾਂ ਹੋ ਜਾਏ, ਇਦਾਂ। ਜਿਵੇਂ ਕੱਲ ਵੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਮੇਰਾ ਬੁਟੀਕ ਦਾ ਕੰਮ ਹੈ, ਬਹੁਤ ਸੋਹਣਾ ਕੰਮ ਹੁੰਦਾ, ਪਰ ਪੈਸੇ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਚਲਿਆ ਜਾਂਦਾ। ਕਈ ਵਾਰੀ ਨਾ ਆਪਣੇ ਘਰਾਂ ਨੂੰ ਕਿਸੇ ਨਾ ਕਿਸੇ ਦੀ ਬੁਰੀ ਨਜ਼ਰ ਜਾਂ ਕਿਸੇ ਦੀ ਬਦਦੁਆ ਲੱਗ ਜਾਂਦੀ ਹੈ। ਜਿਵੇਂ ਹੁਣ ਮੈਂ ਤੁਹਾਨੂੰ ਇਹੀ ਚੀਜ਼ ਤਾਂ ਦੱਸੀ ਹੈਗੀ ਕਿ ਮੇਰੇ ਮਨ ਦੇ ਵਿੱਚੋਂ ਵੀ ਉਹਦੇ ਵਾਸਤੇ ਇੱਕ ਬਦਦੁਆ ਹੀ ਨਿਕਲੀ ਹੈ। ਬਦਦੁਆ ਦੇਣੀ ਵੀ ਨਹੀਂ ਚਾਹੁੰਦੀ, ਪਰ ਮੇਰੀ ਆਤਮਾ ਦੁਖੀ ਹੋਈ ਹੈ ਉਸ ਦੀਆਂ ਇਹ ਗੱਲਾਂ ਤੋਂ, ਕਿਉਂਕਿ ਜਦੋਂ ਚੈਨਲ ਨਹੀਂ ਬਣਾਇਆ ਹੋਇਆ ਸੀਗਾ, ਉਦੋਂ ਕਿਹੜਾ ਮੈਂ ਭੁੱਖੀ ਮਰਦੀ ਸੀ ਨਾ। ਪਰਮਾਤਮਾ ਦਾ ਦਿੱਤਾ ਹੋਇਆ ਬਹੁਤ ਕੁਛ ਹੈ। ਇਹ ਚੈਨਲ ਬਣਵਾਉਣ ਵਾਲੇ ਵੀ ਵਾਹਿਗੁਰੂ ਜੀ ਨੇ, ਪਰ ਗਲਤ ਕਮੈਂਟ ਨਾ ਕਰੋ। ਕਰਨਾ ਕੀ ਹੈ ਤੁਸੀਂ ਨੇ? ਜਿਹੜੇ ਵੀ ਭੈਣ ਭਰਾਵਾਂ ਨੂੰ ਇਹ ਚੀਜ਼ ਲੱਗਦੀ ਹੈ, ਜਿਹੜੇ ਮੇਰੇ ਤੇ ਵਿਸ਼ਵਾਸ ਕਰਦੇ ਆ, ਜਿਹੜੇ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਦੇ ਆ ਨਾ ਵੀ ਵਾਹਿਗੁਰੂ ਜੀ ਦੇ ਲੜ ਲੱਗਾਂਗੇ ਤੇ ਇਹ ਚੀਜ਼ ਕਰਾਂਗੇ। ਦੇਖੋ, ਜਿਹੜੇ ਮੈਂ ਛੋਟੇ-ਮੋਟੇ ਟੋਟਕੇ ਦੱਸਦੀ ਹੁੰਦੀ ਆ, ਇਹ ਤਾਂ ਇੱਕ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਨੇ, ਇੱਕ ਪੜ੍ਹਾਈ ਹੈ ਇਹ, ਇੱਕ ਜੋਤਿਸ਼ ਵਿੱਦਿਆ ਹੈਗੀ। ਇਹਦੇ ਨਾਲ ਗੁਰਬਾਣੀ ਜਦੋਂ ਤੁਸੀਂ ਨਾਲ ਪੜ੍ਹਦੇ ਹੋ ਤਾਂ ਕਹਿੰਦੇ ਹੁੰਦੇ ਨੇ ਸੋਨੇ ਤੇ ਸੁਹਾਗਾ। ਸਾਡੇ ਮੇਰੇ ਪੇਕੇ ਪਿੰਡ ਇੱਕ ਘਰ ਨੂੰ ਨਾ ਹੀਜੜੇ, ਜਿਹੜੇ ਆਪਣੇ ਖੁਸਰੇ ਹੁੰਦੇ ਆ ਨਾ, ਉਹਨਾਂ ਦੀ ਬਦਦੁਆ ਲੱਗੀ ਸੀ। ਉਹਨਾਂ ਦੇ ਘਰ ਨਾ ਲੋਹੜੀ ਵਧਾਈ ਮੰਗਣ ਆਏ ਸੀ ਤੇ ਉਹਨਾਂ ਨੇ ਨਾ ਵਧਾਈ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਦਾ ਘਰ ਨਾ ਅੱਜ ਬਿਲਕੁਲ ਠੀਕ ਹੈ। ਚਲੋ, ਉਹਨਾਂ ਨੇ ਬਾਅਦ ਚ ਬਹੂਆਂ ਨੇ ਉਹਨਾਂ ਦੀਆਂ ਨਾ ਜਿਹੜੀਆਂ, ਉਹਨਾਂ ਨੇ ਉਹਨਾਂ ਨੂੰ ਘਰ ਬੁਲਾ ਕੇ ਉਹਨਾਂ ਤੋਂ ਮਾਫੀ ਮੰਗੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਚਲੋ ਉਹ ਉਹਨਾਂ ਨੂੰ ਦੁਬਾਰਾ ਤੋਂ ਕਹਿ ਗਏ ਸੀ ਵੀ ਤੁਹਾਡਾ ਘਰ ਨਾ ਹੋ ਜਾਊਗਾ, ਪਰ ਉਦੋਂ ਕਹਿ ਕੇ ਗਏ ਸੀਗੇ ਕਿ ਤੁਹਾਡਾ ਘਰ ਬਿਲਕੁਲ ਉੱਜੜ ਜਾਵੇਗਾ। ਇਹ ਬਦਦੁਆ ਹੈ ਕਿਸੇ ਦੀ। ਮਾਂ-ਬਾਪ ਦੀ ਜਿਵੇਂ ਆਪਾਂ ਬਦਦੁਆ ਲੈ ਲੈਂਦੇ ਆਂਗੇ, ਮਾਂ-ਬਾਪ ਨੂੰ ਨਹੀਂ ਪਛਾਣਦੇ, ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਛੱਡ ਦਿੰਦੇ ਹਾਂ, ਘਰ ਬੈਠੇ ਨੂੰ ਆਪਾਂ ਉਹਨਾਂ ਨੂੰ ਰੋਟੀ ਨਹੀਂ ਦਿੰਦੇ ਹੈਗੇ, ਜਾਂ ਆਪਣੇ ਘਰ ਦੇ ਵਿੱਚ ਕੋਈ ਮੰਗਤਾ ਆ ਗਿਆ ਹਨਾ, ਆਪਾਂ ਨੂੰ ਉਹਨੂੰ ਕਰਿਆ, ਉਹਨੇ ਆਪਾਂ ਨੂੰ ਬਦਦੁਆ ਦੇ ਦਿੱਤੀ, ਜਾਂ ਕਿਸੇ ਡੰਗਰ ਪਸ਼ੂ ਨੂੰ ਆਪਾਂ ਨੇ ਵਾਧੂ ਦਾ ਮਾਰਿਆ ਹਨਾ, ਉਹਨੇ ਆਪਾਂ ਨੂੰ ਬਦਦੁਆ ਦੇ ਦਿੱਤੀ, ਉਹ ਬਦਦੁਆ ਤੁਹਾਡਾ ਸਾਰੀ ਉਮਰ ਪਿੱਛਾ ਨਹੀਂ ਛੱਡਦੀ, ਉਹ ਤੁਹਾਡੇ ਘਰ ਨੂੰ ਬਰਬਾਦ ਕਰੇਗੀ ਹੀ ਕਰੇਗੀ। ਦੂਸਰਾ ਹੋ ਗਿਆ ਬੁਰੀ ਨਜ਼ਰ। ਬੁਰੀ ਨਜ਼ਰ ਦਾ ਮਤਲਬ ਇਹ ਹੋ ਜਾਂਦਾ ਹੈਗਾ ਵੀ ਜਿਵੇਂ ਤੁਹਾਡੇ ਘਰ ਦੇ ਵਿੱਚ ਆਪਾਂ ਕੋਈ ਤਰੱਕੀ ਕਰ ਰਹੇ ਹਾਂ, ਇੱਕ ਤਾਂ ਆਪਾਂ ਨੂੰ ਆਦਤ ਹੁੰਦੀ ਹੈ, ਆਪਾਂ ਹੋਸ਼ਪਣਾ ਪਾਡੇ ਪਾਈ ਬਹੁਤ ਕਰਦੇ ਹਾਂ। ਜੇ ਆਪਣੇ ਕੋਲੇ ਚਾਰ ਪੈਸੇ ਆ ਜਾਣ, ਕਹਿੰਦੇ ਹੁੰਦੇ ਨੇ, ਕਹਿੰਦੇ ਬਾਣੀਏ ਕੋਲੇ ਚਾਰ ਪੈਸੇ ਆ ਜਾਣ ਨਾ, ਕਹਿੰਦੇ ਉਹ ਲੁਕਾਉਂਦਾ, ਜੱਟ ਕੋਲੇ ਆ ਜੇ, ਕਹਿੰਦੇ ਉਹ ਕਹਿੰਦੇ ਕੋਠੇ ਚੜ੍ਹ ਚੜ੍ਹ ਕੇ ਰੌਲਾ ਪਾਉਂਦਾ। ਉਹੀ ਕੰਮ ਹੈ ਕਿ ਦੇਖੋ, ਮਿਹਨਤ ਤੁਸੀਂ ਕਰ ਰਹੇ ਹੋ, ਕਮਾ ਤੁਸੀਂ ਰਹੇ ਹੋ, ਗੱਡੀ ਮੋਟਰਸਾਈਕਲ ਜੋ ਵੀ ਕੁਝ ਲੈ ਰਹੇ ਹੋ ਤੁਸੀਂ ਲੈ ਰਹੇ ਹੋ, ਦੂਸਰੇ ਨੂੰ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ, ਹਨਾ। ਤਾਂ ਦੂਸਰੇ ਨੂੰ ਜਲਾਉਣ ਦੀ ਬਜਾਏ, ਦੂਸਰੇ ਨੂੰ ਦਿਖਾਉਣ ਦੀ ਬਜਾਏ ਤੁਸੀਂ ਉਸ ਚੀਜ਼ ਤੋਂ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਤੇਰੀ ਬਖਸ਼ਿਸ਼ ਹੈ, ਕੋਈ ਚੰਗੇ ਕਰਮ ਕੀਤੇ ਸੀ ਜੋ ਤੁਸੀਂ ਸਾਨੂੰ ਇਸ ਦੇ ਕਰੇ। ਕਰਨਾ ਕੀ ਹੈ? ਅਗਰ ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਵੀ ਉਹਨਾਂ ਦੇ ਘਰ ਦੇ ਵਿੱਚ ਕਿਸੇ ਦੀ ਬੁਰੀ ਨਜ਼ਰ ਜਾਂ ਬਦਦੁਆ ਲੱਗੀ ਹੋਈ ਹੈਗੀ, ਘਰ ਦੇ ਵਿੱਚ ਨਾ ਬਰਕਤ ਨਹੀਂ, ਘਰ ਦੇ ਵਿੱਚ ਕਲੇਸ਼, ਘਰ ਦੇ ਵਿੱਚ ਗਰੀਬੀ, ਬਿਮਾਰੀ, ਜੋ ਵੀ ਕੁਛ ਆਪਣੇ ਘਰਾਂ ਦੇ ਵਿੱਚੋਂ ਨਹੀਂ ਜਾ ਰਿਹਾ ਨਾ, ਤਾਂ ਤੁਸੀਂ ਕਰਨਾ ਕੀ ਹੈਗਾ? ਸੱਤ ਲੌਂਗ ਲੈਣੇ ਆ। ਲੌਂਗ ਲੈਣੇ ਆ ਜਿਹੜੇ ਉੱਪਰ ਟੋਪੀ ਕੈਪ ਵਾਲੇ ਹੁੰਦੇ ਹੈਗੇ। ਜਿਹੜੀ ਮੈਂ ਚੀਜ਼ ਤੁਹਾਨੂੰ ਇਹ ਦੱਸਦੀ ਨੇ, ਇੱਕ ਜੋਤਿਸ਼ ਵਿੱਦਿਆ ਹੈਗੀ ਇਹ, ਹਨਾ। ਕਈ ਕਹਿੰਦੇ ਨੇ ਵੀ ਗੁਰਬਾਣੀ ਦੇ ਨਾਲ ਜੋਤਿਸ਼ ਵਿੱਦਿਆ ਦਾ ਕੋਈ ਲਿੰਕ ਨਹੀਂ ਹੈਗਾ, ਪਰ ਤੁਸੀਂ ਦੇਖਿਆ ਵੀ ਗੁਰੂ ਘਰਾਂ ਦੇ ਵਿੱਚ ਕਿਤੇ ਜਹਾਜ਼ ਚੜਾਏ ਜਾਂਦੇ ਨੇ, ਤੇ ਆਪਣਾ ਹਜੂਰ ਸਾਹਿਬ ਜਾਂਦੇ ਆ ਜਦੋਂ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਅੰਬ ਦਾ ਬੂਟਾ ਚੜਾਇਆ ਜਾਂਦਾ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਮਤਲਬ ਕਿ ਜਿਨ੍ਹਾਂ ਦੇ ਪੁੱਤਰ ਦੀ ਦਾਤ ਨਹੀਂ ਹੁੰਦੀ, ਉਹ ਅੰਬ ਦਾ ਬੂਟਾ ਚੜਾ ਕਹਿੰਦੇ ਨੇ ਲੱਖਾਂ ਕਰੋੜਾਂ ਹੀ ਤੁਹਾਨੂੰ ਇਦਾਂ ਦੇ ਪਰਿਵਾਰ ਮਿਲ ਜਾਣਗੇ। ਸਾਡੀ ਰਿਸ਼ਤੇਦਾਰੀ ਦੇ ਵਿੱਚ ਵੀ ਨੇ ਜਿਨ੍ਹਾਂ ਦੇ ਉੱਥੇ ਅੰਬ ਦਾ ਬੂਟਾ ਲਗਾਉਣ ਨਾਲ ਪੁੱਤਰ ਪੈਦਾ ਹੋਏ ਨੇ। ਇਹ ਇੱਕ ਵਿਸ਼ਵਾਸ ਹੈ, ਇੱਕ ਸਰਧਾ ਹੈਗੀ। ਇਹ ਜਿਹੜੀਆਂ ਚੀਜ਼ਾਂ ਨੇ, ਅਗਰ ਆਪਾਂ ਇਹਨਾਂ ਨੂੰ ਕਰ ਵੀ ਲਵਾਂਗੇ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਇਹਦੇ ਨਾਲ ਤੁਹਾਨੂੰ ਗੁਰਬਾਣੀ ਤੇ ਵਿਸ਼ਵਾਸ, ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਣਾ ਪਵੇਗਾ, ਕਿਉਂਕਿ ਇਹ ਤਾਂ ਇੱਕ ਸਿਰਫ ਜਰੀਆ ਹੁੰਦਾ ਕਹਿੰਦੇ ਰੱਬ ਨਾਲ ਜੁੜਨ ਦਾ। ਤੇ ਕਰਨਾ ਕੀ ਹੈਗਾ, 7 ਲੌਂਗ ਲੈਣੇ ਆ, 7 ਕਾਲੀਆਂ ਮਿਰਚਾਂ ਲੈ ਲੈਣੀਆਂ ਨੇ ਤੁਸੀਂ ਨੇ, ਤੇ ਸੱਤੇ ਤੁਸੀਂ ਨੇ ਜਿਹੜੇ ਆਪਣੀ ਦਾਲ ਚੀਨੀ ਹੁੰਦੀ ਹੈ ਨਾ, ਉਹਦੇ ਛੋਟੇ ਛੋਟੇ ਪੀਸ ਲੈ ਲੈਣੇ ਨੇ। ਇਹਨਾਂ ਨੂੰ ਤੁਸੀਂ ਨੇ ਇੱਕ ਪੋਟਲੀ ਦੇ ਵਿੱਚ ਬੰਨ੍ਹ ਲੈਣਾ। ਪੋਟਲੀ ਕਿਵੇਂ? ਜਿਵੇਂ ਕੋਈ ਸੂਤੀ ਕਾਟਨ ਦਾ ਕੋਈ ਕੱਪੜਾ ਹੁੰਦਾ ਨਾ, ਉਹਦੇ ਵਿੱਚ ਬੰਨ੍ਹ ਲੈਣਾ। ਜਿਹੜਾ ਤੁਹਾਡਾ ਮੇਨ ਗੇਟ ਹੈ ਨਾ ਬਾਹਰ ਆਪਣਾ, ਅੰਦਰ ਗੇਟ ਨਹੀਂ, ਕਈ ਭੈਣ ਭਰਾ ਕਹਿਣਗੇ ਸਾਡੇ ਦੋ ਨੇ, ਤਿੰਨ ਨੇ, ਦੋ ਨੇ, ਤਿੰਨ ਨੇ, ਤਾਂ ਤੁਸੀਂ ਤਿੰਨਾਂ ਦੇ ਬੰਨੋਗੇ। ਤੇ ਜਿਹੜਾ ਤੁਹਾਡਾ ਮੇਨ ਗੇਟ ਹੈ ਨਾ, ਤਾਂ ਤੁਸੀਂ ਦੋ ਨੇ ਤਾਂ ਦੋ ਵਾਸਤੇ ਬਣਾ ਲਓ, ਇੱਕ ਹੈ ਤਾਂ ਇੱਕ ਵਾਸਤੇ। ਤਾਂ ਤੁਸੀਂ ਇਹ ਨਾ 7 ਲੌਂਗ, 7 ਕਾਲੀਆਂ ਮਿਰਚਾਂ, 7 ਦਾਲਚੀਨੀ ਦੇ ਛੋਟੇ ਛੋਟੇ ਟੁਕੜੇ, ਤਿੰਨੇ ਚੀਜ਼ਾਂ ਨੂੰ ਨਾ ਚੰਗੇ ਤਰੀਕੇ ਦੇ ਨਾਲ ਬੰਨ੍ਹ ਕੇ ਆਪਣਾ ਜਿਹੜਾ ਮੇਨ ਗੇਟ ਹੈ ਨਾ, ਉੱਥੇ ਟੰਗ ਦੇਣਾ। ਤੇ ਇੱਕ ਚੀਜ਼ ਮੇਨ ਜ਼ਰੂਰ ਕਰਨੀ ਕਿ ਤੁਹਾਡੇ ਘਰ ਦੇ ਵਿੱਚ ਨਾ ਕਦੇ ਵੀ ਕੋਈ ਵੀ ਗੁਰਸਿੱਖ ਆਉਂਦਾ ਜਾਂ ਕੋਈ ਬਾਬਾ ਜੀ ਜਿਵੇਂ ਡਾਲੀ ਲੈਣ ਆਉਂਦੇ ਨੇ ਜਾਂ ਕੁਝ ਵੀ ਹੈਗਾ, ਤਾਂ ਤੁਸੀਂ ਨਾ ਉਹਨਾਂ ਤੋਂ ਪ੍ਰਸ਼ਾਦਾ ਪਾਣੀ, ਮਤਲਬ ਕਿ ਜੋ ਵੀ ਆਪਾਂ ਪਾਉਣੇ ਆ ਨਾ, ਉਹਨਾਂ ਨੂੰ ਫਤਿਹ ਜ਼ਰੂਰ ਬੁਲਾਉਣੀ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜਿਵੇਂ ਆਪਾਂ ਬੁਲਾਉਣੇ ਆ, ਰਾਮ ਰਾਮ ਜੋ ਵੀ ਹੈ, ਤੁਸੀਂ ਉਹ ਜ਼ਰੂਰ ਬੁਲਾਉਣੀ, ਕਿਉਂਕਿ ਉਹਦੇ ਨਾਲ ਜਿਹੜੀ ਤੁਹਾਨੂੰ ਅਸੀਸ ਮਿਲੇਗੀ, ਉਹ ਤੁਹਾਡੇ ਘਰ ਦੀ ਜਿਹੜੀ ਬਦਦੁਆ ਲੱਗੀ ਹੈ ਤੁਹਾਡੇ ਘਰ ਨੂੰ, ਹਨਾ, ਬੁਰੀ ਨਜ਼ਰ ਲੱਗੀ ਹੈ, ਉਸ ਚੀਜ਼ ਤੋਂ ਬਚਾ ਲੇਗੀ। ਤੇ ਇੱਕ ਲਾਸਟ ਵਾਲਾ ਕੰਮ ਹੈ ਜਿਹੜਾ ਛੋਟਾ ਜਿਹਾ ਕਰਨਾ ਤੁਸੀਂ ਨੇ, ਜਿਹੜੀ ਮੇਨ ਤੁਹਾਡਾ ਰੋਡ ਹੈ ਨਾ, ਸੜਕ ਹੈਗੀ, ਉਹ ਤੋਂ ਨਾ ਤੁਸੀਂ ਇੱਕ ਮੁੱਠੀ ਨਾ ਮਿੱਟੀ ਦੀ ਚੱਕ ਲੈਣੀ ਹੈ। ਮਿੱਟੀ ਦੀ ਚੱਕ ਕੇ ਆਪਣੇ ਘਰ ਦੇ ਵਿੱਚ ਪੂਰੇ ਦੇ ਵਿੱਚ ਇੱਕ ਗੇੜਾ ਦੇ ਦੇਣਾ। ਫਿਰ ਉਸ ਮਿੱਟੀ ਨੂੰ ਬਾਹਰ ਜਾ ਕੇ ਕਿਸੇ ਰੂੜੀ ਤੇ ਸਿੱਟ ਦਿਓ, ਚਾਹੇ ਕਿਸੇ ਚੱਲਦੇ ਪਾਣੀ 'ਚ ਸਿੱਟ ਦਿਓ, ਕਿਤੇ ਵੀ ਤੁਸੀਂ ਸਿੱਟ ਸਕਦੇ ਹੋ, ਪਰ ਉਹਨੂੰ ਅੰਦਰ ਨਹੀਂ ਫਿਰ ਲੈ ਕੇ ਆਉਣਾ, ਉਹਨੂੰ ਬਾਹਰ ਹੀ ਸੁੱਟ ਦੇਣਾ ਹੈਗਾ। ਇਹ ਚੀਜ਼ ਹੈ ਜਿਹੜੀ ਜਿਵੇਂ ਕਈ ਭੈਣ ਭਰਾਵਾਂ ਨੂੰ ਹੁੰਦਾ, ਜਿਵੇਂ ਆਪਾਂ ਛੋਟੇ ਬੱਚਿਆਂ ਨੂੰ ਨਾ ਬਾਹਰ ਲੈ ਕੇ ਜਾਂਦੇ ਹਾਂ, ਜਾਂ ਆਪਾਂ ਨੂੰ ਵੀ ਕਈ ਵਾਰੀ ਹੁੰਦਾ। ਮੈਂ ਜਦੋਂ ਛੋਟੀ ਹੁੰਦੀ ਸੀ ਨਾ, ਜੇ ਮੈਂ ਪੈਂਟ ਕਮੀਜ਼ ਵਗੈਰਾ ਪਾ ਲੈਂਦੀ ਜਾਂ ਵਧੀਆ ਕੱਪੜੇ ਪਾ ਲਏ, ਹੁਣ ਵੀ ਇਹ ਹੋ ਜਾਂਦਾ। ਮੇਰੇ ਪਾਪਾ, ਮੇਰੇ ਸਹੁਰਾ ਸਾਹਿਬ ਜੀ ਵੀ ਹੈ ਨਾ, ਖੁਦ ਜਿੱਦਣ ਕਿਤੇ ਮੈਂ ਵਧੀਆ ਕੋਈ ਏਦਾਂ ਕੱਪੜੇ ਪਾ ਲਾਂ ਨਾ, ਤੇ ਉਹ ਮੈਨੂੰ ਕਹਿਣਗੇ, "ਬੇਟਾ, ਤੂੰ ਮੇਰੇ ਸਾਹਮਣੇ ਨਾ ਆਈਂ," ਵੀ ਹੈ ਨਾ, ਵੀ ਮੇਰੀ ਇੱਕ ਜਿਵੇਂ ਮਾਂ-ਬਾਪ ਦਾ ਹੁੰਦਾ ਤੇ ਇਹ ਹੈ ਵੀ ਮਾਂ-ਬਾਪ ਨੂੰ ਸੋਹਣਾ ਲੱਗਦਾ ਹੈ ਨਾ, ਪਰ ਇੱਕ ਜਿਹੜੀ ਆਪਣੀ ਜਿਹੜੀ ਅੱਖਾਂ ਦੀ ਦ੍ਰਿਸ਼ਟੀ ਹੈ ਨਾ, ਇਹਦੇ ਨਾਲ ਇਹਦੀਆਂ ਤਰੰਗਾਂ ਨੇ ਜਿਹੜੀਆਂ ਨਾ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਕਈ ਆਪਾਂ ਮਾਂ-ਬਾਪ ਕਹਿੰਦੇ ਵੀ ਬੱਚਿਆਂ ਨੂੰ ਆਪਦੀ ਉਹ ਨਜ਼ਰ ਲੱਗ ਜਾਂਦੀ ਹੈ ਨਾ, ਤੇ ਮੇਰੇ ਉੱਥੇ ਪਾਪਾ ਸੀਗੇ ਜਿਹੜੇ, ਉਹ ਵੀ ਮੈਨੂੰ ਕਹਿੰਦੇ ਵੀ ਹੈ ਨਾ ਵੀ ਤੈਨੂੰ ਨਾ ਜਦੋਂ ਕੱਪੜੇ ਵਧੀਆ ਪਾ ਲੈਣੇ ਵੀ ਫਿਰ ਨਜ਼ਰ ਲੱਗ ਜਾਂਦੀ ਹੈਗੀ। ਤੇ ਉਰੇ ਵੀ ਪਾਪਾ ਦਾ ਇਹੀ ਕੰਮ ਹੈ, ਜਦੋਂ ਹੁੰਦਾ ਨਾ ਫਿਰ ਮੈਂ ਬਿਮਾਰ ਹੋ ਜਾਂਦੀ ਹਾਂ ਥੋੜੇ ਕੁ ਚਿਰ, ਇਦਾਂ ਦੀ ਗੱਲ ਹੋ ਜੇ ਨਾ, ਤਾਂ ਬਸ ਵੀ ਇਹ ਕਹਿਣ ਤੋਂ ਭਾਵ ਹੁੰਦਾ ਹੈਗਾ ਵੀ ਇਦਾਂ ਹੀ ਬਹੁਤ ਭੈਣ ਭਰਾ ਹੋਣਗੇ ਜਿਹੜੇ ਕਿ ਆਪਦੇ ਆਪ ਨੂੰ ਵੀ ਨਜ਼ਰ ਲਾ ਲੈਂਦੇ ਨੇ, ਜਿਵੇਂ ਹੁੰਦਾ ਵੀ ਹਾਂ ਮੈਂ ਤਾਂ ਆਹ ਕੰਮ ਇਦਾਂ ਕਰ ਦੂੰਗਾ, ਉਹ ਕਰਦੇ ਕਰਦੇ ਹੁੰਦਾ ਹੀ ਨਹੀਂ ਹੈਗਾ, ਹਨਾ। ਇਹ ਹੁੰਦੀ ਹੈ ਵੀ ਆਪਣੀ ਨਜ਼ਰ ਲੱਗ ਜਾਣੀ। ਕਈ ਵਾਰੀ ਓਵਰ ਕੌਨਫੀਡੈਂਸ ਜਿਹਨੂੰ ਆਪਾਂ ਕਹਿ ਦਿੰਦੇ ਵੀ ਮੈਂ ਕਰ ਲੂੰ, ਕਰ ਲੂੰ, ਉਹ ਇੱਕ ਆਪਦੀ ਇੱਕ ਨਜ਼ਰ ਹੀ ਹੁੰਦੀ ਆ, ਆਪਦੀ ਅੱਖਾਂ ਦਾ ਇੱਕ ਤਰੰਗਾਂ ਲਾ ਲਓ ਜਿਹੜੀਆਂ ਨਿਕਲਦੀਆਂ ਨੇ ਨਾ, ਉਹ ਇੱਕ ਪੋਜ਼ਿਟਿਵ ਹੁੰਦੀਆਂ ਨੇ, ਇੱਕ ਨੈਗੇਟਿਵ ਹੁੰਦੀਆਂ ਨੇਗੀਆਂ। ਜੇ ਇਦਾਂ ਆਪਾਂ ਪਾਉਂਗੇ, ਮੈਂ ਤੁਹਾਨੂੰ ਹੌਲੀ ਹੌਲੀ ਕਦੇ ਫੇਰ ਇਹ ਚੀਜ਼ ਨੂੰ ਦੱਸ ਦੂੰਗੀ। ਪਰ ਤੁਸੀਂ ਕਰਨਾ ਕੀ ਹੈਗਾ, ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਇਹ ਜ਼ਰੂਰ ਕਰਨੀ। ਜਦੋਂ ਤੁਸੀਂ ਬਾਹਰ ਜਾਂਦੇ ਹੋ ਨਾ, ਇੱਕ ਲਸਣ ਦੀ ਕਲੀ ਨਾ, ਆਪਣੀ ਇੱਕ ਲਸਣ ਦੀ ਕਲੀ ਬਸ ਆਪਣੀ ਜੇਬ ਦੇ ਵਿੱਚ ਪਾ ਕੇ ਲੈ ਜਾਓ। ਤੁਹਾਨੂੰ ਕਿਤੇ ਵੀ ਲੱਗਦਾ ਤੁਹਾਡਾ ਬੱਚੇ ਦੇ ਜਾਂਦੇ ਹੋ ਤੁਸੀਂ, ਬੱਚੇ ਦੇ ਪਾ ਕੇ ਲੈ ਜਾਓ ਵੀ ਸਾਡੇ ਬੱਚੇ ਨੂੰ ਨਜ਼ਰ ਲੱਗ ਜੇ, ਬੱਚੇ ਰੋਣ ਲੱਗ ਜਾਂਦੇ ਆ ਨਾ ਬਾਹਰੋਂ ਆ ਕੇ। ਇਹ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਕਈ ਵਾਰੀ ਕਿਸੇ ਨੂੰ ਬਹੁਤ ਸੋਹਣਾ ਲੱਗਦਾ, ਕਈ ਵਾਰੀ ਕਿਸੇ ਦੇ ਬੱਚਾ ਨਹੀਂ ਹੁੰਦਾ ਨਾ, ਉਹਨੂੰ ਹੁੰਦਾ ਵੀ ਜੇ ਇਦਾਂ ਦਾ ਮੇਰਾ ਵੀ ਬੱਚਾ ਹੋਵੇ। ਇਹ ਮੈਂ ਉਹੀ ਗੱਲ ਆ ਗਈ ਨਾ, ਇਹ ਚੀਜ਼ ਨੂੰ ਤੁਸੀਂ ਜਿਹੜੇ ਸਮਝਦਾਰ ਹੋ ਤਾਂ ਸਮਝ ਸਕਦੇ ਹੋਗੇ। ਇੱਕ ਦੋ ਭੈਣਾਂ ਦੇ ਮੈਨੂੰ ਮੈਸੇਜ ਵੀ ਆਏ ਸੀਗੇ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਉਹ ਬਹੁਤ ਵਿਗੜ ਚੁੱਕੇ ਨੇ, ਉਹਨਾਂ ਦੀ ਗੱਲ ਨਹੀਂ ਮੰਨਦੇ। ਤਾਂ ਤੁਸੀਂ ਕਰਨਾ ਕੀ ਹੈਗਾ, ਤੁਹਾਡੇ ਕੋਲ ਨਹੀਂ ਹੈਗੇ, ਬਾਹਰ ਰਹਿੰਦੇ ਨੇ ਨਾ, ਤਾਂ ਤੁਸੀਂ ਕਰਨਾ ਕੀ ਹੈ, ਉਹਨਾਂ ਦੀ ਤਸਵੀਰ ਆਪਣੇ ਕੋਲ ਰੱਖੋ। ਤਸਵੀਰ ਆਪਣੇ ਕੋਲ ਰੱਖ ਕੇ ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰੋ ਤੇ ਅਰਦਾਸ ਕਰੋ, ਵਾਹਿਗੁਰੂ ਜੀ। ਤੁਸੀਂ ਇਹ ਸੋਚੋ ਆਪਦੇ ਮਨ ਦੇ ਵਿੱਚ, ਜਿਵੇਂ ਆਪਾਂ ਮਨ ਦੇ ਵਿੱਚ ਨਾ ਕਈ ਵਾਰੀ ਹਜੂਰ ਸਾਹਿਬ, ਹੇਮਕੁੰਟ ਸਾਹਿਬ, ਪਟਨਾ ਸਾਹਿਬ, ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਆਪਾਂ ਉੱਥੇ ਹੀ ਬੈਠੇ ਆਂਗੇ, ਹਨਾ, ਵੀ ਆਪਣੇ ਮਨ ਦਾ ਬਲਬਲਾ ਜਿਵੇਂ ਹੁੰਦਾ ਨਾ, ਉਹ ਮਨ ਦੇ ਨਾਲ ਤੁਸੀਂ ਉਸ ਜਗ੍ਹਾ ਤੇ ਪਹੁੰਚੋ। ਕਈ ਭੈਣ ਭਰਾਵਾਂ ਦੇ ਮੈਨੂੰ ਇਹ ਵੀ ਮੈਸੇਜ ਆਉਂਦੇ ਦੀ ਅਸੀਂ ਰੱਬ ਨਾਲ ਗੱਲਾਂ ਕਰਨੀ ਚਾਹੁੰਦੇ ਹਾਂ। ਇਹ ਵੀ ਮੈਂ ਤੁਹਾਨੂੰ ਇੱਕ ਦਿਨ ਬੇਨਤੀ ਦੱਸੂੰਗੀ ਕਿਵੇਂ ਆਪਾਂ ਨਾ ਵਾਹਿਗੁਰੂ ਨਾਲ ਜੁੜ ਸਕਦੇ ਹਾਂ, ਪਰ ਇਹ ਬਹੁਤ ਡੂੰਘੀ ਘਾਟੀ ਹੈਗੀ। ਇਸ ਜਗ੍ਹਾ ਤੇ ਪਹੁੰਚਣ ਵਾਸਤੇ ਬਹੁਤ ਜ਼ਿਆਦਾ ਆਪਾਂ ਨੂੰ ਆਪਦਾ ਆਪ ਖੋਣਾ ਪੈਂਦਾ ਹੈ, ਹਨਾ। ਇਹਦੇ ਵਿੱਚ ਨੁਕਸਾਨ ਵੀ ਬਹੁਤ ਹੋ ਜਾਂਦੇ ਨੇ ਤੇ ਫਾਇਦੇ ਵੀ ਬਹੁਤ ਨੇਗੇ। ਤੇ ਕਹਿਣ ਤੋਂ ਭਾਵ ਹੈ ਮੇਰਾ ਕਿ ਇਸ ਤਰੀਕੇ ਦੇ ਨਾਲ ਨਾ ਤੁਸੀਂ ਉਹਦੀ ਫੋਟੋ ਕੋਲੇ ਰੱਖ ਕੇ ਨਾ ਬਸ ਤੁਸੀਂ ਵਾਹਿਗੁਰੂ ਜੀ ਅੱਗੇ ਹੀ ਕਹਿਣਾ, ਵਾਹਿਗੁਰੂ ਜੀ, ਮੇਰਾ ਬੱਚਾ ਬਿਲਕੁਲ ਠੀਕ ਹੋ ਜਾਵੇਗਾ, ਮੇਰਾ ਬੱਚਾ ਬੁਰੀ ਸੰਗਤ ਦੇ ਵਿੱਚੋਂ ਬਚੇਗਾ, ਮੇਰੇ ਬੱਚੇ ਨੂੰ ਵਾਹਿਗੁਰੂ ਜੀ ਤੁਸੀਂ ਆਪ ਅੰਗ ਸੰਗ ਸਹਾਈ ਹੋ ਕੇ ਮੋੜਨਾ, ਪਿਤਾ ਜੀ ਕਿਰਪਾ ਕਰੋ ਉਸਦੇ ਜੋ ਵੀ ਸੰਗ ਮਾੜੀ ਸੰਗਤ ਦੇ ਵਿੱਚ ਮਾੜੇ ਬੰਦਿਆਂ ਨਾਲ ਕਿਤੇ ਵੀ ਕੋਈ ਵੀ ਗੱਲ ਹੈਗੀ ਨਾ, ਜਦੋਂ ਮਾਂ ਨਾ ਅੰਦਰੋਂ ਅਰਦਾਸ ਕਰੇਗੀ, ਤੁਹਾਡੀ ਅਰਦਾਸ ਧੁਰ ਦਰਗਾਹ ਪਹੁੰਚੇਗੀ। ਕਰਕੇ ਦੇਖਿਓ। ਉਹੀ ਬੱਚਾ ਜਿਹੜਾ ਤੁਹਾਡੀ ਨਹੀਂ ਸੁਣ ਰਿਹਾ, ਤੁਹਾਨੂੰ ਨਹੀਂ ਮੰਨ ਰਿਹਾ, ਤੁਹਾਨੂੰ ਬੁਰਾ ਮੰਨਦਾ, ਤੁਹਾਨੂੰ ਸੋਚਦਾ ਵੀ ਸਾਡੇ ਮਾਂ-ਬਾਪ ਗਲਤ ਨੇ, ਸਾਨੂੰ ਰੋਕਦੇ ਟੋਕਦੇ ਨੇ, ਬੇਹੁਣੇ, ਤਾਂ ਉਹੀ ਬੱਚਾ ਦੇਖਿਓ ਕਿੰਨਾ ਫਰਕ ਪਵੇਗਾ। ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤਾਂ ਤੁਸੀਂ ਇਹ ਕੰਮ ਜ਼ਰੂਰ ਕਰਨਾ ਤੇ ਜਿਹੜਾ ਮੈਂ ਤੁਹਾਨੂੰ ਅੱਜ ਦੱਸਿਆ ਹੈਗਾ, ਇਹ ਟੋਟਕੇ ਵੀ ਤੁਸੀਂ ਤਿੰਨੋਂ ਜ਼ਰੂਰ ਕਰਨੇ ਤੇ ਜੇ ਤੁਹਾਡਾ ਰੁਕਿਆ ਹੋਇਆ ਕੰਮ ਹੈ ਨਾ, ਉਹ ਬਿਲਕੁਲ ਚੱਲੇਗਾ, 100% ਚੱਲੇਗਾ। ਤੇ ਇੱਕ ਨਾ ਤੁਰਦੇ ਫਿਰਦੇ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਜ਼ਰੂਰ ਕਰਨੀ ਹੈ। ਤੇ ਸਵੇਰੇ ਜਪਜੀ ਸਾਹਿਬ ਜੀ, ਜੇ ਤੁਹਾਡੇ ਤੋਂ ਜ਼ਿਆਦਾ ਨਹੀਂ ਹੁੰਦਾ ਨਾ, ਤਾਂ ਸਵੇਰੇ ਇੱਕ ਜਪਜੀ ਸਾਹਿਬ ਜੀ ਦਾ ਪਾਠ, ਸ਼ਾਮ ਨੂੰ ਰਹਿਰਾਸ ਸਾਹਿਬ ਤੇ ਰੱਖਿਆ ਦੇ ਸ਼ਬਦਾਂ ਦਾ ਪਾਠ ਕਰ ਲਿਆ ਕਰੋ। ਇਸੇ ਨਾਲ ਹੀ ਤੁਹਾਡੇ ਘਰ ਦਾ, ਕਿਉਂਕਿ ਗ੍ਰਸਤੀ ਵਾਸਤੇ ਇੰਨਾ ਕਰ ਲੈਣ ਉਹ ਵੀ ਬਹੁਤ ਜ਼ਿਆਦਾ ਹੈਗਾ। ਕਿਉਂਕਿ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਦੀ ਹਾਂ ਨਾ, ਇਹਦੇ ਨਾਲ ਨਾ ਜਦੋਂ ਤੁਸੀਂ ਕਰਨ ਲੱਗੇ ਨਾ, ਤੁਹਾਡਾ ਜੀਵਨ ਬਦਲੇਗਾ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਕਿਉਂਕਿ ਬਹੁਤ ਭੈਣ ਭਰਾ ਮੈਨੂੰ ਮੇਰੀ ਲਾਈਫ ਦੇ ਵਿੱਚ ਪਰਸਨਲੀ ਵੀ ਮਿਲਦੇ ਆ, ਹਨਾ। ਇਹ ਨਹੀਂ ਹੈਗਾ ਵੀ ਤੁਸੀਂ ਤਾਂ ਚਲੋ ਭੈਣ ਭਰਾ ਸਾਰੇ YouTube ਤੇ ਮੇਰੇ ਫੈਮਿਲੀ ਵਾਂਗੂ ਬਣੇ ਹੋਏ ਹੋ, ਤੇ ਜਿਹੜੇ ਪਰਸਨਲੀ ਵੀ ਤੌਰ ਤੇ ਜਿਹੜੇ ਮੇਰੇ ਨਾਲ ਜੁੜਦੇ ਆ ਨਾ ਭੈਣ ਭਰਾ ਮੇਰੇ ਆਸ ਗੁਆਂਢ ਦੇ, ਤੁਸੀਂ ਦੇਖਿਆ ਹੋਣਾ ਵੀ ਆਮ ਤੌਰ ਤੇ ਆਸ ਗੁਆਂਢ ਜਿਹੜਾ ਹੁੰਦਾ ਨਾ, ਉਹ ਲੱਗਦਾ ਹੀ ਹੁੰਦਾ ਵੀ ਕੀ ਇਹ ਚੱਜ ਕਰਨ ਲੱਗਿਆ, ਕੀ ਇਹ ਵੀਡੀਓ ਕਿੱਦਾਂ, ਹੈ ਨਾ। ਪਰ ਮੇਰੇ ਜਿਹੜੇ ਗੁਆਂਢ 'ਚ, ਮੇਰੇ ਪਿੰਡ ਦੇ ਵਿੱਚ ਜਾਂ ਮੇਰੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਕਿਤੇ ਆਸ ਗੁਆਂਢ ਕਿਤੇ ਵੀ ਮੈਨੂੰ ਕੋਈ ਭੈਣ ਭਰਾ ਮਿਲਦਾ ਨਾ, ਤਾਂ ਉਹ ਸਿਰਫ ਇਹੀ ਕਹਿੰਦਾ ਵੀ ਜਦੋਂ ਤੋਂ ਭੈਣ ਅਸੀਂ ਤੇਰੇ ਨਾਲ ਜੁੜਨ ਲੱਗੇ ਆਂ, ਤੇਰੀ ਵੀਡੀਓ ਸੁਣਨ ਲੱਗੇ ਆਂ ਨਾ, ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ ਨਾ, ਤਾਂ ਵਾਕਈ ਸਾਡਾ ਪਰਿਵਾਰ, ਸਾਡਾ ਸਾਰਾ ਹਨਾ ਬਦਲਦਾ ਹੈਗਾ। ਜ਼ਿੰਦਗੀ ਨੂੰ ਇੱਕ ਨਾ ਪੋਜ਼ਿਟਿਵਿਟੀ, ਇੱਕ ਜ਼ਿੰਦਗੀ ਨੂੰ ਜਿਉਣ ਦੀ ਆਸ ਮਿਲਦੀ ਹੈਗੀ। ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਡੇਰਿਆਂ ਤੇ ਪਖੰਡੀਆਂ ਬਾਤ ਤੇ ਜਿਹੜੇ ਜੋਤਸ਼ੀ ਆ ਹੋ ਰਿਹਾ ਕੰਮ ਨਾ, ਕੀ ਕੁਛ ਚੱਲ ਰਿਹਾ ਹੈਗਾ, ਤਾਂ ਉਹ ਤੋਂ ਬਚ ਕੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਛੋਟੇ-ਮੋਟੇ ਕੰਮ ਕਰਕੇ ਵਾਹਿਗੁਰੂ ਜੀ ਦੇ ਲੜ ਲੱਗੋ, ਤਾਂ ਵਾਹਿਗੁਰੂ ਜੀ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਣ। ਤੇ ਕਦੇ ਵੀ ਆਪਣੇ ਮਨ ਨੂੰ ਡੋਲਣ ਨਾ ਦਿਓ, ਚਾਹੇ ਤੁਹਾਡੇ ਤੇ ਕਿੱਡੀ ਵੱਡੀ ਮੁਸ਼ਕਿਲ ਆ ਗਈ, ਬਸ ਤੁਸੀਂ ਦੋ ਗੱਲਾਂ ਯਾਦ ਰੱਖੋ ਕਿ ਮੇਰੇ ਨਾਲ ਮੇਰਾ ਪਿਤਾ ਪਰਮੇਸ਼ਰ ਵਾਹਿਗੁਰੂ ਹੈ ਤੇ ਮੈਂ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦਾ, ਮੈਂ ਇਹ ਕੰਮ ਨੂੰ ਕਰ ਸਕਦਾ, ਚਾਹੇ ਕੁਝ ਵੀ ਹੋ ਜੇ, ਮੈਂ ਇਸ ਕੰਮ ਨੂੰ ਕਰੂੰਗਾ ਜਾਂ ਕਰੂੰਗੀ। ਫਿਰ ਦੇਖਿਓ, ਕਿਉਂਕਿ ਜਦੋਂ ਡੁੱਬਦੇ ਨੂੰ ਕਹਿੰਦੇ ਤਿਣਕੇ ਦਾ ਸਹਾਰਾ, ਜਦੋਂ ਤੁਹਾਨੂੰ ਇਹ ਛੋਟੀ ਜਿਹੀ ਇੱਕ ਆਸ ਜਾਗੂਗੀ ਨਾ, ਤਾਂ ਦੇਖਿਓ ਤੁਹਾਡਾ ਦਿਮਾਗ ਆਪਣੇ ਆਪ ਹੀ ਚੱਲਣ ਲੱਗ ਜਾਏਗਾ। ਇਹ ਇੱਕ ਭੈਣ ਦਾ ਵਿਸ਼ਵਾਸ ਹੈਗਾ, ਜਿਹੜੇ ਨੇ ਕਰ ਲਿਆ ਉਹ ਜ਼ਰੂਰ ਤਰੇਗਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।